ਕਈ ਵਾਰ ਹਾਰਨਾ ਨਸੀਬ ਨਹੀਂ ਹੁੰਦਾ, ਕਈ ਵਾਰ ਹਾਰ ਸਿਖਾਉਂਦੀ ਹੈ। ਜੇ ਰੱਬ ਤੇ ਰੱਖਿਆ ਵਿਸ਼ਵਾਸ ਤਾਂ ਫਿਰ ਕੋਈ ਵੀ ਕੰਮ ਮੁਸ਼ਕਿਲ ਨਹੀਂ। ਲੋਕ ਤੁਹਾਡੀ ਕਹਾਣੀ ਨਹੀਂ ਜਾਣਦੇ, ਸਿਰਫ ਅਖੀਰ ਦੀ ਸਫਲਤਾ ਵੇਖਦੇ ਨੇ। ਜੋ ਰਾਤਾਂ ਨੂੰ ਜਾਗਦੇ ਨੇ, ਰੱਬ ਉਹਨਾਂ ਲਈ ਰੌਸ਼ਨੀ ਲਿਖਦਾ ਹੈ। ਦੁਨੀਆ ਦੀ ਆਵਾਜ਼ ਛੱਡੋ, ਬਸ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣੋ। ਜੋ ਮੰਨ ਲੈਂਦੇ ਨੇ, ਉਹ ਖਤਮ ਹੋ ਜਾਂਦੇ ਨੇ, ਪਰ ਜੋ ਲੜਦਾ ਹੈ, ਉਹੀ ਇਤਿਹਾਸ ਬਣਾਉਂਦਾ ਹੈ। ਤੁਹਾਡੀ ਅੱਜ ਦੀ ਥਕਾਵਟ ਤੁਹਾਡੀ ਕੱਲ੍ਹ ਦੀ ਕਾਮਯਾਬੀ ਬਣ ਸਕਦੀ ਹੈ। ਹੌਸਲੇ ਨੂੰ ਵਧਾਉਣ ਲਈ ਸਿਰਫ ਇੱਕ ਸਪਾਰਕ ਚਾਹੀਦੀ ਹੈ। ਰੱਬ ਹਮੇਸ਼ਾ ਵੇਖ ਰਿਹਾ ਹੁੰਦਾ ਹੈ ਜਦ ਤੂੰ ਚੁੱਪਚਾਪ ਮਿਹਨਤ ਕਰ ਰਿਹਾ ਹੋਵੇਂ। ਜੇ ਸਫਲਤਾ ਚਾਹੀਦੀ ਹੈ ਤਾਂ ਅਸਫਲਤਾ ਨੂੰ ਸਵੀਕਾਰਨਾ ਸਿੱਖੋ। ਜੋ ਹੱਸਦੇ ਹੁੰਦੇ ਨੇ, ਉਹ ਕਦੇ ਰੋ ਚੁੱਕੇ ਹੁੰਦੇ ਨੇ। ਹਰ ਨਵਾਂ ਦਿਨ ਇੱਕ ਨਵਾਂ ਮੌਕਾ ਹੁੰਦਾ ਹੈ। ਜੇ ਰੱਬ ਨੇ ਜੋੜਿਆ ਰੱਖਿਆ ਤਾਂ ਦੁਨੀਆ ਕਦੇ ਤੋੜ ਨਹੀਂ ਸਕਦੀ। ਤਕਦੀਰ ਵੀ ਉੱਥੇ ਥੱਕ ਜਾਂਦੀ ਹੈ ਜਿੱਥੇ ਹੌਸਲਾ ਜਿੱਤਿਆ ਜਾਂਦਾ ਹੈ।
ਹਾਂਜੀ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਹਰੇਕ ਵੀਡੀਓ ਦੀ ਆਉਣ ਵਾਲੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।